ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਕਿੱਦਾਂ, ਠੀਕ ਠਾਕ ਆ ਸਾਰੇ? ਆਇਓ ਤੁਹਾਨੂੰ ਮੇਲਾ ਦਿਖਾਈਏ ਅੱਜ ਭਿੱਖਵਾਲ ਦਾ, ਤੇ ਲੰਗਰ ਲਾਇਆ ਠੰਡੇ ਦਾ, ਤੇ ਤੁਹਾਨੂੰ ਦਿਖਾਉਣੇ ਰੌਣਕ ਮੇਲਾ ਅੱਜ। ਬਰਫ਼ ਲੱਦਣੀ ਸੀਗੀ ਇੱਥੋਂ ਟਰਾਲੀ 'ਚ, ਰੁਕੇ ਸੀਗੇ ਇੱਥੇ ਹੁਸ਼ਿਆਰਪੁਰ ਵਾਲੇ, ਹੁਸ਼ਿਆਰਪੁਰ ਹੀ ਰੁਕੇ ਸੀਗੇ। ਆਹ ਰੋਡ ਆ ਇੱਧਰ ਜਾਂਦਾ ਉੱਧਰ ਨੂੰ ਟਾਂਡੇ ਵੱਲ ਨੂੰ, ਤੇ ਆਹ ਟਾਂਡਾ ਬਾਈਪਾਸ ਆ। ਆਹ ਆਪਣੇ ਪਿੰਡ ਦਾ ਭਰਾ ਹੀ ਆ, ਆਪਣਾ ਵੀ ਮੁੰਡਾ। ਤੇ ਹੁਣ ਮਿਲਦੇ ਮੇਲੇ ਤੇ ਜਾ ਕੇ। ਚੱਲ ਭਾਜੀ ਦਿਖਾਈਏ ਮੇਲਾ ਅੱਜ ਫੇ। ਓਕੇ ਜੀ, ਹੈਲੋ ਭਾਜੀ, ਸਤਿ ਸ੍ਰੀ ਅਕਾਲ ਜੀ। ਮੇਲਾ ਦਿਖਾ ਦੇ। ਹੋਰ ਹੋਰ
ਦੇ ਉੱਤੇ ਸਾਰੇ ਆਉਣ ਵਾਲੇ, ਬਾਕੀ ਵੀ ਪਹੁੰਚੋ ਜੀ।
ਭਾਈ ਨੇ ਸਪੈਸ਼ਲ। ਲਓ ਜੀ ਪਹੁੰਚ ਗਏ ਆ।
ਪਹੁੰਚ ਗਏ ਜੀ, ਪਹੁੰਚ ਗਏ ਆਪਾਂ ਅੱਜ। ਆਹ ਦੇਖੋ ਸਿਮਰ ਭਾਈ ਸਾਡੇ ਡਰਾਈਵਰ ਅੱਜ।
ਆਹ ਜਗ੍ਹਾ ਤੇ ਲਾਵਾਂਗੇ ਬਾਬਿਓ ਲੰਗਰ। ਦੋ ਟਰਾਲੀਆਂ, ਇੱਕ ਆ ਉਹਦੇ ਇੱਕ ਪਿੱਛੇ। ਲਓ ਜੀ ਚਾਨਣੀਆਂ ਲੱਗ ਰਹੀਆਂ ਆ। ਸਾਬੀ ਤੇਰੀ ਵੀਡੀਓ ਪਾਉਣੀ ਆ ਮੈਂ ਮੇਲੇ ਦੀ। ਸਤਿ ਸ੍ਰੀ ਅਕਾਲ। ਗਰਮੀ ਬਾਬਿਓ ਬਹੁਤ ਜ਼ਿਆਦਾ ਅੱਜ, ਸੁੱਸੀ ਹਜੇ ਥੋੜੀ ਘੱਟ ਸੀਗੀ, ਤੇ ਤੁਹਾਨੂੰ ਪਤਾ ਹੀ ਅੱਗੇ ਤੋਂ ਅੱਗੇ ਵਧਣੀ ਆ। ਅੱਜ ਬਹੁਤ ਆ ਗਰਮੀ, ਠੰਡਾ ਹੀ ਠੰਡਾ ਚੱਲੂ ਅੱਜ ਫਿਰ ਗਰਮੀ 'ਚ ਪੂਰਾ। ਮੇਲਾ ਲੱਗ ਪਿਆ ਭਰਨਾ, ਹੁਣ ਪੈਣ ਲੱਗ ਪਿਆ ਰਸ਼।
ਲਿਆਵਾਂ ਫੇਰ ਹੋ ਜੂ ਨਾ।
ਇਸ ਮੁਕਤੇ ਦੀ ਗੁਰਦੁਆਰਾ ਸ਼ਹੀਦਾਂ ਹੁਸ਼ਿਆਰਪੁਰ ਸੰਤ ਬਾਬਾ ਰਣਜੀਤ ਸਿੰਘ ਜੀ।
ਲਓ ਜੀ, ਹੋ ਗਿਆ ਕੰਮ ਸ਼ੁਰੂ। ਆ ਜਾਓ, ਆ ਜਾਓ, ਠੰਡਾ ਠੰਡਾ ਬੱਤਾ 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 ਬੱਤਾ। ਢੱਕਣ ਜਮਾ ਹੋਣੇ ਜੀ ਪਿੰਡ।
ਜਿਹੜਾ ਦੇਖੀ, ਜਿਹੜਾ ਆ ਗਿਆ ਬਾਜਾ ਵੀ ਆ ਚੱਲਿਆ ਜੀ। ਹਾਂ, ਕਿਸੇ ਨੂੰ ਦੇ ਦਿਓ। ਜਿਹੜਾ ਆ ਗਿਆ ਜੀ ਕਿਸਮਤ ਆਉਂਦੇ।
ਦੇਖੀ ਦੇਖੀ,
ਲਓ ਜੀ, ਦੱਸੋ ਕਿਹੜਾ ਕਿਹੜਾ ਪੀਣਾ?
ਕਿਹੜਾ ਪੀਣਾ, ਕਿਹੜਾ ਪੀਣਾ? ਆਜੋ ਆਜੋ ਆਜੋ, ਕਿਹੜਾ ਪੀਣਾ, ਕਿਹੜਾ? ਨਾਂ ਦੱਸ ਦਿਓ, ਨਾਂ ਦੱਸ ਦਿਓ। ਆਜੋ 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 ਆਜੋ। ਓ ਭਾਜੀ, ਆ ਕੇ ਲੱਗਦਾ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ।
ਆਜੋ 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 ਆਜੋ। ਕਿਹੜਾ ਪੀਣਾ? ਮਾਝਾ ਮਾਝਾ ਮਾਝਾ। ਆਜੋ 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 ਆਜੋ।
ਠੰਡਾ ਛੱਡਿਆ ਰੱਜ ਪੈਂਦਾ ਦੇਖੇ।
ਢਾਈ ਵਜੇ ਮਾਤਾ ਜੀ, ਢਾਈ ਵਜੇ।
ਸ੍ਰੀ ਅੰਗੀਠਾ ਸਾਹਿਬ ਜੀਆਂ ਤੇ ਭੋਗ ਪਾਏ ਜਾਣ ਉਪਰੰਤ ਕੀਰਤਨ ਦਰਬਾਰ ਸਜਾਇਆ ਗਿਆ ਹੈ। ਸਤਿਗੁਰੂ ਜੀ ਕਿਰਪਾ ਕਰਨੀ।
ਬਾਕੀ ਆਮ ਲੋਕਾਂ ਨੂੰ ਪਤਾ ਹੀ ਨਹੀਂ।
ਕੀਰਤਨ ਦਰਬਾਰ।
ਲਓ ਬਾਬਾ ਜੀ, ਲੰਗਰ ਆਪਣਾ ਹੋ ਗਿਆ ਸਮਾਪਤ ਤੇ ਹੁਣ ਘੁੰਮ ਫਿਰ ਕੇ ਮੇਲਾ ਦੇਖ ਲਈਏ। ਸਾਬੀ ਸੇਠ, ਮੇਲਾ ਵੀ ਛਿੜ ਪਿਆ, ਹੁਣ ਕਰਨ ਲੱਗ ਪਏ ਤੁਰਨ ਜੀ।
ਆ ਜੱਗੀ ਪਹੁੰਚ ਗਿਆ ਸਾਂਦਰੇ ਵਾਲਾ।
ਜੱਗੀ ਪਹੁੰਚ ਗਿਆ ਸਾਂਦਰੇ ਵਾਲਾ। ਬੁੜੀ ਬਾਬੇ ਕੋਈ ਅੰਦਰ ਬੇਹੋਸ਼ ਹੋ ਗਈ, ਗਰਮੀ ਵੀ ਬਹੁਤ ਆ, ਉਹਦੇ ਕਰਕੇ ਹੋ ਸਕਦਾ।
ਬੱਚਿਆਂ ਲਈ ਖੂਨਦਾਨ ਕਰੋ, ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ।
ਸਰਨਾਮੀ ਇਹਦੀ ਹੁਣ ਕਰਦੇ ਕੁੱਤੇ ਖਾਣੀ ਫੇਰ।
ਜੱਗੀ ਕਿੱਥੇ ਚਲ ਗਿਆ ਸਾਡਾ?
ਆ ਤੁਹਾਡੇ ਮਗਰ।
ਜੱਗੀ, ਜੱਗੀ।
ਜੱਗੀ ਜੱਗੀ ਹੋ ਗਈ।
ਜੱਗੀ ਜੱਗੀ ਹੋ ਗਈ।
ਜੱਗੀ ਬੈਠ ਨਾਲ।
ਮੈਂ ਕਹਿੰਦਾ ਜਿੰਦਾ ਹੀ ਆ, ਤੂੰ ਦੇਖ ਲੈ। ਨਹੀਂ ਨਹੀਂ, ਮੈਂ ਕਿਹਾ ਅਸਲ। ਸ਼ਾਹ ਜੀ, ਕਿੱਦਾਂ, ਠੀਕ ਠਾਕ?